ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਖੜੇ ਹਾਂ ਬਠਿੰਡਾ ਦੇ ਭਾਗੂ ਰੋਡ ਤੇ। ਭਾਗੂ ਰੋਡ ਚੌੜਾ ਕਰਨ ਨੂੰ ਲੈ ਕੇ ਲਗਾਤਾਰ ਪਿਛਲੇ ਦਿਨਾਂ ਵਿੱਚ ਵੀ ਸੰਘਰਸ਼ ਚੱਲਦਾ ਰਿਹਾ, ਕਿਉਂਕਿ ਪ੍ਰਸ਼ਾਸਨ ਵੱਲੋਂ ਅਤੇ ਨਗਰ ਨਿਗਮ ਵੱਲੋਂ ਸੱਠ ਫੁੱਟ ਚੌੜਾ ਕਰਨ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਸੀ, ਚਰਚਾਵਾਂ ਚੱਲ ਰਹੀਆਂ ਸੀ, ਜਿਸ ਤੋਂ ਬਾਅਦ ਭਾਗੂ ਰੋਡ ਦੇ ਦੁਕਾਨਦਾਰਾਂ ਵੱਲੋਂ ਤੇ ਹੋਰ ਲੋਕਾਂ ਵੱਲੋਂ ਇਕੱਠੇ ਹੋ ਕੇ ਸੰਘਰਸ਼ ਤਕਰੀਬਨ ਇੱਕ ਮਹੀਨੇ ਤੋਂ ਜ਼ਿਆਦਾ ਜਿਹੜਾ ਸੰਘਰਸ਼ ਵਿੱਢਿਆ, ਧਰਨਾ ਪ੍ਰਦਰਸ਼ਨ ਕੀਤਾ ਤੇ ਜਗਰੂਪ ਸਿੰਘ ਗਿੱਲ ਐਮਐਲਏ ਵੀ ਜਿਹੜੇ ਇੱਥੇ ਮੌਕੇ ਤੇ ਪਹੁੰਚੇ ਸੀ, ਉਹਨਾਂ ਵੱਲੋਂ ਭਰੋਸਾ ਵੀ ਦਿੱਤਾ ਗਿਆ ਸੀ ਕਿ ਵਿਸ਼ਵਾਸ 'ਚ ਲੈ ਕੇ ਹੀ ਜਿਹੜਾ ਕੰਮ ਕੀਤਾ ਜਾਊਗਾ। ਪਰ ਹੁਣ ਨਗਰ ਨਿਗਮ ਵੱਲੋਂ ਨਿਸ਼ਾਨਦੇਹੀ ਸ਼ੁਰੂ ਕਰ ਦਿੱਤੀ ਹੈ। ਨਗਰ ਨਿਗਮ ਦੇ ਅਧਿਕਾਰੀਆਂ ਨੇ ਦੱਸਿਆ ਕਿ ਸੱਠ ਫੁੱਟ ਚੌੜਾ ਕੀਤਾ ਜਾਵੇਗਾ, ਭਾਵ ਕਿ ਸੈਂਟਰ ਤੋਂ ਤੀਹ ਤੀਹ ਫੁੱਟ ਦੋਨੋਂ ਸਾਈਡਾਂ ਨੂੰ ਚੌੜਾ ਕੀਤਾ ਜਾਵੇ। ਔਰ ਕੁਝ ਦੁਕਾਨਾਂ ਇਹੋ ਜਿਹੀਆਂ ਵੀ ਦੇਖੀਆਂ ਵੀ ਜਿਹੜੀਆਂ ਅੱਧੇ ਤੋਂ ਵੱਧ ਆ ਉਹ ਸੜਕ ਦੇ ਵਿੱਚ ਆਜ ਵਿਚਕਾਰ ਆ ਜਾਣਗੀਆਂ, ਜਾਣੀ ਭਾਵ ਕਿ ਉਹਨਾਂ ਦੀ ਦੁਕਾਨਦਾਰੀ ਆ ਜਿਹੜੀ ਪੂਰੀ ਤਰ੍ਹਾਂ ਠੱਪ ਹੋ ਜਾਵੇਗੀ। ਨਾਲ ਨਗਰ ਨਿਗਮ ਦੇ ਅਧਿਕਾਰੀਆਂ ਦੇ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਸਨ, ਕਿਉਂਕਿ ਪਿਛਲੇ ਦਿਨਾਂ ਵਿੱਚ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਮੁਲਾਜ਼ਮ ਤੇ ਪੂਰੀ ਟੀਮ ਲਾਈ ਗਈ ਸੀ ਤੇ ਅੱਜ ਨਿਸ਼ਾਨਦੇਹੀ ਉਹਨਾਂ ਵੱਲੋਂ ਕੀਤੀ ਗਈ ਆ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਇਹ ਜਲਦੀ ਰੋਡ ਚੌੜਾ ਕੀਤਾ ਜਾਊਗਾ। ਜਿਹੜੇ ਅਧਿਕਾਰੀਆਂ ਨੇ ਵੀ ਦੱਸਿਆ ਵੀ ਜਿਹੜੀ ਟ੍ਰੈਫਿਕ ਦੀ ਕਾਫੀ ਵੱਡੀ ਸਮੱਸਿਆ ਆ ਤੇ ਜਿਸ ਨੂੰ ਲੈ ਕੇ ਇਹ ਪ੍ਰਸ਼ਾਸਨ ਵੱਲੋਂ, ਨਗਰ ਨਿਗਮ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ। ਪਰ ਦੂਸਰੇ ਪਾਸੇ ਦੁਕਾਨਦਾਰਾਂ ਨੇ ਵੱਲੋਂ ਇਕੱਠੇ ਹੋ ਕੇ ਵਿਰੋਧ ਜਤਾਇਆ ਗਿਆ। ਉਹਨਾਂ ਨੇ ਕਿਹਾ ਕਿ ਜਿਹੜਾ ਭਾਗੂ ਰੋਡ ਆ ਐਡੀ ਵੱਡੀ ਸਮੱਸਿਆ ਨਹੀਂ ਜਿੰਨਾ ਉਹਨੂੰ ਚੌੜਾ ਕੀਤਾ ਜਾ ਰਿਹਾ। ਨਾਲ ਹੀ ਨਾਲ ਉਹਨਾਂ ਨੇ ਮੌਜੂਦਾ ਐਮਸੀ ਦੇ ਖਿਲਾਫ ਵੀ ਭੜਾਸ ਕੱਢੀ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਖਿਲਾਫ ਵੀ ਉਹਨਾਂ ਨੇ ਕਿਹਾ ਕਿ ਭਾਵੇਂ ਸਾਨੂੰ ਭਰੋਸੇ 'ਚ ਲਿਆ ਗਿਆ ਸੀ, ਪਰ ਫਿਰ ਵੀ ਉਹ ਜਿਹੜਾ ਕੁਝ ਕੰਮ ਨਹੀਂ ਆਇਆ ਤੇ ਹੁਣ ਸਾਡੇ ਵੱਲੋਂ ਜਿਹੜਾ ਦੁਬਾਰਾ ਸੰਘਰਸ਼ ਵਿੱਢਿਆ ਜਾਊਗਾ। ਇਸ ਨੂੰ ਲੈ ਕੇ ਕੁਝ ਦੁਕਾਨਦਾਰਾਂ ਨੇ ਜਾਂ ਮੁਹੱਲਾ ਨਿਵਾਸੀਆਂ ਨੇ ਉਸ ਨਾਲ ਸਮਰਥਨ ਕੀਤਾ। ਉਹਨਾਂ ਨੇ ਕਿਹਾ ਕਿ ਜ਼ਰੂਰ ਚੌੜੀ ਹੋਣੀ ਚਾਹੀਦੀ ਆ, ਪਰ ਕੁਝ ਦੁਕਾਨਦਾਰਾਂ ਨੇ ਇਸ ਦਾ ਵਿਰੋਧ ਜਤਾਇਆ। ਗੱਲਬਾਤ ਸੁਣਦੇ ਹਾਂ ਕੀ ਕਹਿੰਦੇ ਨੇ ਉਹ। ਹਾਂ ਸਰ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਆ ਜਿਹੜੀ ਨਿਸ਼ਾਨਦੇਹੀ ਕੀਤੀ ਜਾ?
ਮੇਰਾ ਨਾਮ ਵਿਨੋਦ ਬਾਂਸਲ ਹੈ, ਮੈਂ ਭਾਗੂ ਰੋਡ ਨਿਵਾਸੀ ਹਾਂ। ਪਿਛਲੇ ਵੀਹ ਕੁ ਸਾਲ ਦਾ ਮੈਂ ਇੱਥੇ ਰਹਿ ਰਿਹਾ, ਵੀਹ ਤੋਂ ਪੱਚੀ ਸਾਲ ਤੋਂ। ਪਰ ਇੱਕੋ ਗੱਲ ਕਹਾਂ, ਕਹਿੰਦੇ ਆ ਵੀ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਤੇ ਸਾਡੀ ਤਾਂ ਵੀਹ ਸਾਲਾਂ ਬਾਅਦ, ਤੀਹ ਸਾਲਾਂ ਬਾਅਦ, ਪੰਜਾਹ ਸਾਲਾਂ ਬਾਅਦ ਰੱਬ ਨੇ ਸੁਣੀ ਹੈ।
ਹਾਂਜੀ ਹਾਂਜੀ,
ਤੇ ਇਹ ਜਿਹੜਾ ਹੋਇਆ ਹੈਗਾ ਇਹ ਸਰਕਾਰ ਕਰਕੇ ਹੋਇਆ। ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਵੀ ਇਹ ਤਾਂ ਨਿਸ਼ਾਨ ਲਾਉਣੇ ਸ਼ੁਰੂ ਕੀਤੇ ਆ। ਅੱਗੇ ਕੀ ਇਹ ਜੰਮ ਅਮਲੀ ਜਾਮਾ ਵੀ ਜਲਦੀ ਤੋਂ ਜਲਦੀ ਪਹਿਨਾਣ ਇਹਦੇ ਵਿੱਚ, ਔਰ ਸਾਨੂੰ ਉਮੀਦ ਜਾਗੀ ਵੀ ਪਹਿਚਾਣਗੇ। ਪੰਜਾਬ ਸਰਕਾਰ ਦਾ ਧੰਨਵਾਦ। ਔਰ ਸਭ ਤੋਂ ਵੱਡੀ ਗੱਲ ਕੀ ਹੈ, ਤੁਸੀਂ ਦੇਖਿਆ ਉਹ ਜਲੰਧਰ ਦੇ ਨੌਜਵਾਨ ਮੇਅਰ ਬਣੇ ਹੈ, ਉਹ ਉਹਦੀਆਂ ਗਤੀਵਿਧੀਆਂ ਤੁਹਾਨੂੰ ਸਾਰੇ ਸ਼ਹਿਰ 'ਚ ਦੇਖਣ ਨੂੰ ਮਿਲਦੀਆਂ। ਤੁਹਾਡੇ ਕੈਮਰਿਆਂ ਦੀ ਜਵਾਨੀ ਰੋਜ਼ ਅਸੀਂ ਦੇਖਦੇ ਹਾਂ ਵੀ ਹਰ ਚੀਜ਼ ਦੇਖਦੇ ਹੋ ਵੀ ਉਹ ਕਿਹੜਾ ਦੁਪਹਿਰ ਦੇਖਦਾ ਨਾ ਧੁੱਪ ਦੇਖਦਾ ਨਾ ਜਾਂਦਾ। ਉਹਦੇ ਤਹਿਤ ਹੀ ਅੱਜ ਜਿਹੜੀ ਭਾਗੂ ਰੋਡ ਦੀ ਕਾਰਵਾਈ ਹੋ ਰਹੀ ਹੈ ਨਿਸ਼ਾਨ ਲਾਉਣ ਦੀ। ਪਰ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ, ਸਾਰੇ ਭਾਗੂ ਰੋਡ ਨੂੰ, ਸਾਡੀ ਕਿਸੇ ਨਾਲ ਵਿਰੋਧਤਾ ਨਹੀਂ, ਕਿਸੇ ਨਾਲ ਉਹ ਨਹੀਂ, ਵੀ ਜੇ ਕੋਈ ਚੰਗਾ ਕੰਮ ਹੁੰਦਾ ਉਹਨੂੰ ਹੋਣ ਦਿਓ। ਥੋੜ੍ਹਾ ਬਹੁਤ ਅਗਰ ਨੁਕਸਾਨ ਵੀ ਹੁੰਦਾ ਤਾਂ ਲੋਕਾਂ ਦੀ ਭਲਾਈ ਹੁੰਦੀ ਹੈ। ਐਕਸੀਡੈਂਟ ਦੇ ਵਿੱਚ ਜਾਨ ਚਲੀ ਜਾਵੇ, ਬਹੁਤ ਦੁੱਖ ਹੁੰਦਾ, ਤੇ ਪਿਛਲੇ ਟਾਈਮ ਗਈਆਂ, ਇੱਕ ਵੀ ਜੇ ਕੀਮਤੀ ਜਾਨ ਅਸੀਂ ਬਚਾ ਸਕੀਏ, ਰੱਬ ਦਾ ਸ਼ੁਕਰਗੁਜ਼ਾਰ ਹੈ। ਐਦੂ ਵੱਡਾ ਧਰਮ ਨਹੀਂ, ਐਦੂ ਵੱਡਾ ਕੋਈ ਵੀ ਧਰਮ ਨਹੀਂ, ਚਾਹੇ ਉਹ ਹਿੰਦੂ ਆ, ਮੁਸਲਮਾਨ, ਸਿੱਖ ਆ, ਈਸਾਈ ਹੈ। ਸਾਰਿਆਂ ਤੋਂ ਵੱਡਾ ਧਰਮ ਹੈ ਮਾਨਵਤਾ। ਮਾਨਵਤਾ ਦੇ ਵਿੱਚ ਅਸੀਂ ਇੱਕ ਜਾਨ ਬਚਾ ਕੇ ਉਹਦੇ ਵਿੱਚ ਹੈ, ਤੇ ਅੱਜ ਜੋ ਨਿਸ਼ਾਨਦੇਹੀ ਕਰਨ ਲੱਗੇ ਆ ਉਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਔਰ ਨਾਲ ਹੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਇਸ ਕੰਮ ਨੂੰ ਐਂ ਜਾਰੀ ਕੀਤਾ ਜਾਵੇ। ਬ- ਬਠਿੰਡਾ ਦੇ ਮੇਅਰ ਸਾਹਿਬ, ਮਹਿਤਾ ਸਾਹਿਬ, ਅ, ਪੰਜਾਬ ਸਰਕਾਰ, ਖਾਸ ਕਰਕੇ ਡੀਸੀ ਬਠਿੰਡਾ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇੱਕ ਜੇਕਰ ਹੋਰ ਕਰਨਾ ਜਾਊ ਚਾਹੂੰਗਾ ਵੀ ਇਹ ਸੁਣੀ ਕਿਉਂ ਗਈ, ਸਾਡੇ ਇਸ ਵਾਰੀ ਇਸ ਵਾਰਡ ਦੇ ਐਮਸੀ ਇੱਕ ਨੇ, ਪਹਿਲਾਂ ਇਹ ਵੰਡਿਆ ਗਿਆ ਸੀਗਾ, ਤਾਂ ਬੁੱਟਰ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ, ਉਹਨਾਂ ਦਾ ਸਪੈਸ਼ਲੀ ਧੰਨਵਾਦ, ਸਾਰੇ ਵੀਰਾਂ ਦਾ ਧੰਨਵਾਦ। ਪਰਮਾਤਮਾ ਸੁੱਖ ਰੱਖੇ, ਜੋ ਵਿਰੋਧ ਕਰਦੇ ਆ ਉਹਨਾਂ ਨੂੰ ਵੀ ਸਮਰੱਥ ਬਖਸ਼ੇ, ਉਹ ਵੀ ਖੁਸ਼ ਰਹਿਣ, ਸਾਰੇ ਖੁਸ਼ ਰਹਿਣ ਤੇ ਇਹ ਕੰਮ ਜਲਦੀ ਸਿਰੇ ਚੜ੍ਹੇ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਜਿਹੜੀ?
ਮੇਰਾ ਨਾਮ ਜਗਜੋਤ ਕੁਮਾਰ ਹੈ ਜੀ। ਮੇਰੀ ਘੱਟੋ ਘੱਟ ਚਾਲੀ ਸਾਲ ਤੋਂ ਸ਼ੋਪ ਆ ਭਾਗੂ ਰੋਡ ਤੇ ਬੀਜ ਇਲੈਕਟ੍ਰੋਨਿਕਸ ਦੀ। ਜਿਹੜਾ ਹੁਣ ਨਿਸ਼ਾਨਦੇਹੀ ਲਾਈ ਜਾਂਦੇ ਆ, ਇਹ ਨਜਾਇਜ਼ ਧੱਕਾ ਕਰ ਰਹੇ ਸਾਰੀ ਭਾਗੂ ਰੋਡ ਨਾਲ। ਹਾਲਾਂਕਿ ਭਾਗੂ ਰੋਡ ਨੂੰ ਇੰਨਾ ਚੌੜਾ ਕਰਨ ਦਾ ਲੋੜ ਨਹੀਂ ਹੈਗੀ, ਦੋਨਾਂ ਪਾਸੇ ਕਾਫੀ ਜਗ੍ਹਾ ਹੈਗੀ ਹੈ, ਉਸ ਨਾਲ ਵੀ ਸਰ ਸਕਦਾ ਇਹਨਾਂ ਦਾ। ਇਹ ਇੱਕ ਨਜਾਇਜ਼ ਧੱਕਾ ਕਰਕੇ ਦੁਕਾਨਾਂ ਖਾਲੀ ਕਰਵਾਉਣਾ ਚਾਹੁੰਦੇ ਆ, ਹੋਰ ਕੁਝ ਨਹੀਂ। ਇਹਨਾਂ ਦਾ ਏਜੰਡਾ ਇਹੀ ਹੈ ਵੀ ਪੁਰਾਣੇ ਕਿਰਾਏਦਾਰ ਖਤਮ ਹੋ ਜਾਣ, ਸਾਡੀਆਂ ਜਗ੍ਹਾ ਸਾਰੀਆਂ ਖਾਲੀ ਹੋ ਜਾਣ, ਹੋਰ ਕੋਈ ਰੌਲਾ ਨਹੀਂ ਇਹਨਾਂ ਦਾ।
ਨਹੀਂ, ਤੁਹਾਡੇ ਜਿਹੜਾ ਇਹ ਵੀ ਸੁਣਨ ਵਿੱਚ ਆਇਆ ਵੀ ਜਿਹੜੇ ਮਾਲਕ ਆ ਦੁਕਾਨਾਂ ਦੇ ਉਹ ਚਾਹੁੰਦੇ ਨੇ ਤੇ ਕਿਰਾਏਦਾਰ ਚਾਹੁੰਦੇ ਨੇ, ਇਹ ਵੀ ਇਸ ਤਰ੍ਹਾਂ ਦੀ ਗੱਲਬਾਤ ਹੈਗੀ ਆ?
ਨਹੀਂ ਜੀ ਨਹੀਂ, ਮਾਲਕ ਤਾਂ ਤਾਂ ਹੀ ਚਾਹੁੰਦੇ ਆ ਨਾ ਵੀ ਪੁਰਾਣੇ ਕਿਰਾਏਦਾਰ ਚੱਕੇ ਜਾਣ ਆਪੇ।
ਖਾਲੀ ਹੋ ਜਾਂਦਾ।
ਰੌਲਾ ਤਾਂ ਇਸ ਗੱਲ ਦਾ ਨਾ।
ਤੁਹਾਡੀ ਦੁਕਾਨ ਜਿਹੜੀ ਹੈਗੀ ਆ, ਮੈਂ ਦੇਖਿਆ ਕਾਫੀ ਅੰਦਰ ਤੱਕ ਜਾ ਕੇ ਨਿਸ਼ਾਨ ਲੱਗ ਗਿਆ, ਅਹ ਕਿਵੇਂ ਦੇਖਦੇ ਹੋ ਫਿਰ ਦੁਕਾਨਾਂ ਦਾ?
ਹਾਂਜੀ ਹਾਂਜੀ। ਬਸ ਦੇਖਣਾ ਕੀ ਹੈ ਜੀ, ਲੋਕਾਂ ਨੂੰ ਤਾਂ ਰੁਜ਼ਗਾਰ ਚਾਹੀਦਾ, ਇਹ ਬੇਰੁਜ਼ਗਾਰ ਕਰੀ ਜਾਂਦੇ ਜਿਹੜੇ ਇੰਨੇ ਸਾਲ ਦੇ ਬੈਠੇ ਅਸੀਂ ਅੱਜ ਟੱਬਰ ਪਾਲੀ ਜਾਂਦੇ, ਲੋਕਾਂ ਦੇ ਵੀ ਪਾਲਦੇ ਆ, ਤੇ ਇਹ ਨਜਾਇਜ਼ ਧੱਕਾ ਹੈ।
ਇੱਕ ਤੁਹਾਡੇ ਵੱਲੋਂ ਸੰਘਰਸ਼ ਕਾਫੀ ਲੰਬਾ ਸਮਾਂ ਚੱਲਿਆ, ਸਰਕਾਰਾਂ ਤੱਕ ਪਹੁੰਚ ਕੀਤੀ, ਐਮਐਲਏ ਤੱਕ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਉਹ ਸਾਨੂੰ ਭਰੋਸਾ ਦਿੱਤਾ ਗਿਆ ਸੀ ਵੀ ਤੁਹਾਡੇ ਨਾਲ ਕੋਈ ਧੱਕਾ ਨਹੀਂ ਹੋਊਗਾ, ਵੀ ਕਿਸੇ ਕਿਸਮ ਦਾ ਕੋਈ ਧੱਕਾ ਨਹੀਂ, ਕਿਸੇ ਦਾ ਕੋਈ ਦੁਕਾਨਦਾਰ ਦਾ ਨੁਕਸਾਨ ਨਹੀਂ ਹੋਊਗਾ। ਪਰ ਜਿਹੜੇ ਹਿਸਾਬ ਨਾਲ ਇਹ ਨਿਸ਼ਾਨਦੇਹੀ ਲਾਈ ਜਾਂਦੇ ਆ, ਇਹ ਜਮੀ ਧੱਕਾ ਹੈ। ਇਹਨੂੰ ਘੱਟੋ ਘੱਟ ਪੈਂਤੀ ਜਾਂ ਚਾਲੀ ਫੁੱਟ ਕਰ ਲਓ, ਕਿਸੇ ਦਾ ਕੋਈ ਨੁਕਸਾਨ ਨਹੀਂ ਹੁੰਦਾ। ਨਾਲੇ ਕਿ ਇੰਨੀ ਚੌੜੀ ਕਰਨ ਦੀ ਲੋੜ ਨਹੀਂ ਸੜਕ ਨੂੰ। ਹਾਲਾਂਕਿ ਇੱਥੇ ਟ੍ਰੈਫਿਕ ਦਾ ਜ਼ਰੂਰ ਹੈਗਾ, ਜਿਵੇਂ ਹੁਣ ਗੱਡੀਆਂ ਕੋਈ ਵਿਚਾਲੇ ਲਾ ਦਿੰਦਾ, ਉਦੋਂ ਜਾਮ ਲੱਗਦਾ, ਨਾ ਕਿ ਊਂ ਕਦੀ ਜਾਮ ਲੱਗਿਆ।
ਇਹ ਵੀ ਸੁਣਨ ਵਿੱਚ ਆਇਆ ਵੀ ਜਦੋਂ ਕਿਸੇ ਦੁਕਾਨਦਾਰ ਦੇ ਮੂਹਰੇ ਗੱਡੀ ਲੱਗ ਜਾਂਦੀ, ਉਹ ਸਾਈਡ ਤੇ ਨਹੀਂ ਕਰਾਉਂਦਾ, ਉਹਨੂੰ ਉੱਥੇ ਲਗਵਾ ਲੈਂਦਾ। ਲੱਗਦਾ ਵੀ ਦੁਕਾਨਦਾਰ ਜੇ ਸਾਈਡ ਤੇ ਲਵਾ ਲਵੇ
ਜੇ ਦੁਕਾਨਦਾਰ ਬੋਲਦਾ ਜੀ, ਗਾਹਕ ਕਹਿੰਦਾ ਤੂੰ ਕੌਣ ਹੈ ਸੜਕ ਦਾ ਮਾਲਕ ਹੈ? ਹੁਣ ਦੁਕਾਨਦਾਰ ਕਿਹਦੇ ਕਿਹਦੇ ਨਾਲ ਲੜੇ ਜੀ?
ਫਿਰ ਮਸਲਾ ਹੱਲ ਕਿਵੇਂ ਹੋਊਗਾ ਜਿਹੜਾ ਦੇਖੋ ਜੀ, ਮਸਲਾ ਤਾਂ ਹੱਲ।
ਇਹਦਾ ਮਸਲਾ ਕਿ ਜਿਹੜਾ ਸਰਕਾਰ ਹੈ ਨਾ, ਇਹ ਪੰਜਾਬ ਪੁਲਿਸ ਨੂੰ ਚਾਹੀਦਾ ਇੱਥੇ ਟ੍ਰੈਫਿਕ ਇੰਚਾਰਜ ਲਾ ਦੇਣ ਕੋਈ, ਤਾਂ ਜੋ ਭਾਗੂ ਰੋਡ ਤੇ ਜਿਹੜੀ ਵੀ ਸੜਕ ਤੇ ਕੋਈ ਵਹੀਕਲ ਖੜਦਾ ਜਿੰਦਾ ਉਹਨੂੰ ਚੁਕਾਉਣ। ਜੇ ਮੁੜ ਕੇ ਟ੍ਰੈਫਿਕ ਜਾਮ ਹੋ ਜਾਏ, ਅਸੀਂ ਦੇਣਦਾਰ ਹੈ।
ਅੱਛਾ, ਕਿੰਨੇ ਸਹਿਮਤ ਹੈ ਇਸ ਚੀਜ਼ ਨੂੰ ਲੈ ਕੇ ਤੇ ਕਿੰਨੇ?
ਦੇਖੋ ਜੀ, ਭਾਗੂ ਰੋਡ ਜਿੰਨੇ ਵੀ ਦੁਕਾਨਦਾਰ ਹੈ, ਕਾਫੀ ਮਾਲਕ ਹੈ ਸਾਡੇ ਨਾਲ, ਉਹ ਸਹਿਮਤ ਨਹੀਂ ਹੈਗੇ ਚੋਰੀ ਕਰਨ ਦੇ। ਕੁਛ ਕੁ ਮਾਲਕ ਹੈ ਜਿਹੜੇ ਸਹਿਮਤ ਨੇ ਵੀ ਚੋਰੀ ਕੀਤੀ ਜਾਵੇ।
ਐਮਸੀ ਵੱਲੋਂ ਕਿਸ ਤਰ੍ਹਾਂ ਦਾ ਰਿਸਪੌਂਸ?
ਐਮਸੀ ਦਾ ਜੀ ਸਾਡਾ ਬਹੁਤ ਘਟੀਆ ਬੰਦਾ ਹੈ।
ਕਿਉਂ ਕਾਰਨ?
ਬਸ ਜੀ, ਕਾਰਨ ਇਹੀ ਆ, ਹੁਣ ਉਹ ਪਹਿਲਾਂ ਕਾਂਗਰਸ ਸੀ, ਹੁਣ ਨਿਕਲ ਕੇ ਆਮ ਆਦਮੀ ਪਾਰਟੀ 'ਚ ਵੜ ਗਿਆ। ਇਹਨਾਂ ਦਾ ਕੋਈ ਉੱਨਤੀ ਧਰਮ ਨਹੀਂ ਹੁੰਦਾ।
ਨਹੀਂ, ਵੀ ਚੌੜਾ ਕੀਤਾ ਜਾਊਗਾ ਕੁਝ ਤੁਹਾਡੇ ਵੱਲੋਂ ਸੰਘਰਸ਼ ਹੈ?
ਅਸੀਂ ਤਾਂ ਸੰਘਰਸ਼ ਕਰਾਂਗੇ ਜੀ। ਹੁਣ
ਅਸੀਂ ਸੰਘਰਸ਼ ਪੈਂਤੀ ਦਿਨ ਦਾ।
ਪਹਿਲਾਂ ਸਾਡਾ ਤੀਹ ਦਿਨ ਚੱਲਿਆ ਸੰਘਰਸ਼ ਪੂਰਾ, ਤੇ ਹੁਣ ਅਸੀਂ ਫੇਰ ਜ਼ੋਰ ਦੀ ਲਾਵਾਂਗੇ ਸੰਘਰਸ਼ ਪੂਰਾ। ਅਸੀਂ ਚੌੜੀ ਨਹੀਂ ਹੋਣ ਦੇਣੀ।
ਕੀ ਕਾਰ ਕੀ ਕਾਰਨ ਮੰਨਦੇ ਹੋ ਵੀ ਤੁਸੀਂ ਇੰਨਾ ਲੰਬਾ ਸੰਘਰਸ਼ ਕੀਤਾ, ਰੋਡ ਵੀ ਜਾਮ ਕਰਦੇ ਰਹੇ ਆ ਕੁਝ ਘੰਟੇ, ਪਰ ਸਰਕਾਰ ਨੇ ਅਹ, ਕੰਨਾਂ ਤੇ
ਇਹ ਕੁਝ ਇਹ ਪੋਲੀਟੀਕਲ ਹੈ ਜੀ ਅੰਦਰੋਂ ਇਹਨਾਂ ਦੇ ਆਪਸ 'ਚ ਹੀ, ਜਿੱਧਰ ਨੂੰ ਇਹਨਾਂ ਦਾ ਪੱਲੜਾ ਭਾਰੀ ਹੁੰਦਾ ਉਧਰ ਨੂੰ ਹੋ ਜਾਂਦੇ ਆ। ਇਹ ਵੋਟਾਂ ਵੇਲੇ ਜਦੋਂ ਇਹ ਡਰਾਮਾ ਹੁੰਦਾ ਹੁੰਦਾ ਵੀ ਦੂ- ਦੂਜੀਆਂ ਪਾਰਟੀਆਂ ਆ ਕੇ ਕਹਿਣਗੀਆਂ, ਨਾ ਜੀ ਨਾ, ਅਸੀਂ ਨਹੀਂ ਹੋਣ ਦਿੰਦੇ, ਸਾਨੂੰ ਵੋਟਾਂ ਪੈ ਜਾਣਗੀਆਂ। ਆਹ ਹੀ ਰੌਲਾ, ਹੋਰ ਕੁਛ ਨਹੀਂ।
ਹਾਂਜੀ ਹਾਂਜੀ, ਕੀ ਨਾਮ ਹੈ ਜੀ ਤੇ ਕੀ
ਮੇਰਾ ਨਾਮ ਮਹੇਸ਼ਵਰ ਸਿੰਘ ਹੈ ਤੇ ਅ- ਮੈਂ ਪੰਜਾਹ ਸਾਲ ਤੋਂ ਮੇਰੀ ਚੱਕੀ ਲੱਗੀ ਹੋਈ ਹੈ ਇੱਥੇ, ਤੇ ਸਾਡੇ ਰੋਜ਼ਗਾਰ ਨੂੰ ਇਹ ਖਤਮ ਕਰਨਾ ਚਾਹੁੰਦੇ ਹੈ। ਅਸੀਂ ਨਹੀਂ ਚਾਹੁੰਦੇ ਕਿ ਮਤਲਬ ਰੋਜ਼ਗਾਰ ਖਤਮ ਹੋਵੇ ਕਿਸੇ ਦਾ। ਅਸੀਂ ਜਿੰਨੀ ਥੋੜੀ ਥੋੜੀ ਜਗ੍ਹਾ ਸਾਡੇ ਤੋਂ ਲਿੱਤੀ ਹੈ, ਉਨੀ ਲੈ ਲਓ ਸਾਡੇ ਤੋਂ। ਇਹ ਸ- ਵੱਧ ਕੇ ਜਿਹੜੀ ਨਿਸ਼ਾਨ ਲਗਾ ਰਹੇ ਆ, ਮੇਰੀ ਚੱਕੀ ਦਾ ਅੱਧੀ ਅੱਧੀ ਚੱਕੀ ਦੇ ਨਿਸ਼ਾਨ ਲਗਾ ਕੇ ਅੰਦਰਲੇ ਪਾਸੇ ਜਾ ਕੇ ਅੰਦਰ ਵੜਨ ਦਾ ਮਤਲਬ ਹੀ ਨਹੀਂ ਬਣਦਾ ਇਹਨਾਂ ਦਾ। ਕਿਉਂ ਬੜੇ
ਅਹ, ਤੁਸੀਂ ਸੰਘਰਸ਼ ਵੀ ਕੀਤਾ ਸੀ, ਕਿਸ ਤਰ੍ਹਾਂ?
ਸੰਘਰਸ਼ ਕੀਤਾ ਸੀ ਸੈਂਤੀ ਦਿਨ, ਜਿਹੜਾ ਕਿ ਮਤਲਬ ਅੱਛਾ ਆਪਣਾ ਰੋਲ ਅੱਛਾ ਬਹੁਤ ਵਧੀਆ ਕੀਤਾ। ਨਾਲੇ ਉਹ 'ਚ ਅ, ਜ- ਜਗਰੂਪ ਸਿੰਘ ਗਿੱਲ ਸਾਹਿਬ ਆਏ ਸੀਗੇ, ਉਹਨਾਂ ਨੇ ਆਪਾਂ ਨੂੰ ਰਿਸਪੌਂਸ ਦਿੱਤਾ ਕਿ ਭਾਈ ਕੁਝ ਨਹੀਂ ਹੁੰਦਾ, ਸੜਕ ਚੌੜੀ ਨਹੀਂ ਹੁੰਦੀ। ਭੋਲਾ ਜੀ ਬਿਲਕੁਲ ਸਹੀ ਕਹਿ ਰਿਹਾ ਕਿ ਨਹੀਂ?
ਬਿਲਕੁਲ ਬਿਲਕੁਲ, ਉਹਨੇ ਇਹ ਵੀ ਕਿਹਾ ਸੀਗਾ ਵੀ ਜੇ
ਹਾਂ,
ਨਹੀਂ, ਚੁੱਪ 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 ਚੁੱਪ।
ਸੜਕ ਚੌੜੀ ਹੋਊਗੀ ਤਾਂ ਗਲੀਆਂ ਚੌੜੀਆਂ ਹੋਣੀਆਂ ਚਾਹੀਦੀਆਂ ਪਹਿਲਾਂ।
ਨਹੀਂ, ਤੁਸੀਂ ਤੁਸੀਂ ਕਹਿੰਦੇ ਵੀ ਸਾਡਾ ਕਾਮਯਾਬ ਰਿਹਾ, ਕਾਮਯਾਬ ਕਿਸ ਤਰ੍ਹਾਂ ਰਿਹਾ ਜਦੋਂ ਨਿਸ਼ਾਨਦੇਹੀ ਤਾਂ ਫਿਰ ਹੋਣ ਲੱਗ ਗਈ?
ਨਿਸ਼ਾਨਦੇਹੀ ਇਹਨਾਂ ਨੇ ਹੁਣ ਕੀਤੀ ਹੈ, ਪਹਿਲੇ ਨਿਸ਼ਾਨਦੇਹੀ ਨਹੀਂ ਸੀਗੀ। ਆ ਹਰ ਸਰਕਾਰਾਂ ਆਉਂਦੀਆਂ ਨਿਸ਼ਾਨਦੇਹੀ ਦਿੰਦੀ ਹੀ ਦਿੰਦੀ ਹੈ। ਬੰਦਾ ਇਹਨਾਂ ਤੋਂ ਕੁਝ ਨਹੀਂ ਹੈ, ਕਿਉਂ ਨੰਗ ਤਾਂ ਹੈਗੀ ਹੈ ਗਵਰਨਮੈਂਟ, ਪੈਸਾ ਕਿੱਥੋਂ ਪੂਰਾ ਕਰਨਗੇ?
ਹੁਣ ਸੰਘਰਸ਼ ਦੁਬਾਰਾ ਸ਼ੁਰੂ ਕੀਤਾ ਜਾਊ ਤੁਹਾਡੇ ਵੱਲੋਂ?
ਕੀਤਾ ਜਾਊਗਾ, ਬਿਲਕੁਲ ਕੀਤਾ ਜਾਊਗਾ ਜੀ।
ਕਿਸ ਤਰ੍ਹਾਂ ਦਾ ਕੀਤਾ ਜਾਊ ਸੰਘਰਸ਼?
ਜਿਵੇਂ ਹੁਣ ਪਹਿਲੇ ਬੈਠੇ ਸੀ ਉਵੇਂ ਫੇਰ ਬੈਠਾਂਗੇ।
ਸੜਕਾਂ ਜਾਮ ਕਰਨਗੇ ਭਾਈ, ਹੋਰ
ਸੜਕਾਂ ਜਾਮ ਹੋਣਗੀਆਂ।
ਹਾਲਾਂਕਿ ਸੜਕ ਚੌੜੀ ਕਰਨ ਦਾ ਮੁੱਦਾ ਕੋਈ ਬੜਾ ਨਹੀਂ ਹੈਗਾ।
ਮੁੱਦਾ ਸੜਕ ਦਾ ਅਸੀਂ ਮੁੱਦਾ ਨਹੀਂ ਵਾਲਾ ਹੋਣ ਦੇਣਾ, ਚੋਰੀ ਨਹੀਂ ਹੁੰਦੇ, ਨਹੀਂ ਨਹੀਂ ਹੁੰਦੇ ਨਹੀਂ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਰ
ਅ, ਸਰ ਅਵਤਾਰ ਸਿੰਘ ਬਿਲਡਿੰਗ ਇੰਸਪੈਕਟਰ ਜੀ।
ਅਹ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ 'ਚ ਸਰ ਭਾਗੂ ਰੋਡ ਨੂੰ ਸੱਠ ਫੁੱਟ ਚੌੜਾ ਕਰਨ ਦੀ ਜਿਹੜੀ ਸਾਡੀ ਪ੍ਰੋਸੈਸ ਆ, ਉਹ ਕਰ ਰਹੇ ਆ ਜੀ। ਉਹਦੇ ਰਿਗਾਰਡਿੰਗ ਨਿਸ਼ਾਨ ਲਾ ਰਹੇ ਆ ਮੇਜਰਮੈਂਟ ਦੇ।
ਕਿੰਨੀ ਚੌੜੀ ਕਰਨੀ ਆ?
ਇਹ ਸੱਠ ਫੁੱਟ ਕਰਨੀ ਆ ਜੀ, ਹਾਂਜੀ।
ਤੇ ਮਤਲਬ ਜੇ ਸੈਂਟਰ ਤੋਂ ਲਾਈਏ ਦੋਨੋਂ ਪਾਸੇ ਸਾਈਡਾਂ ਤੇ?
ਇਹ ਦੋਨੋਂ ਪਾਸੋਂ ਲਿਆ ਜੀ, ਹਾਂਜੀ, ਬਰਾਬਰ ਬਰਾਬਰ।
ਹਾਂ, ਅੱਛਾ, ਨਾ ਮਤਲਬ ਜਿਵੇਂ ਸੈਂਟਰ ਤੋਂ ਨਿਸ਼ਾਨ ਲਾ ਕੇ ਇੱਕ ਸਾਈਡ ਕਿੰਨਾ ਹੋਏਗਾ?
ਮਤਲਬ ਅ, ਇੱਕ ਸਾਈਡ ਤੀਹ ਆ ਜੀ, ਦੂਜੀ ਸਾਈਡ ਵੀ ਤੀਹ ਆ ਡਿਵਾਈਡਰ ਤੋਂ, ਮੇਨ ਤੋਂ ਜਿਹੜਾ ਸੈਂਟਰ ਪੁਆਇੰਟ ਲਿਆ ਇਹਦੇ ਜੀ।
ਇਹ ਕਿੱਥੋਂ ਲਾ ਕੇ ਕਿੱਥੋਂ ਕੁ ਤੱਕ ਕੀਤਾ ਜਾਵੇਗਾ?
ਇਹ ਸਰ ਮੇਨ ਜੀਟੀ ਰੋਡ ਤੋਂ ਲੈ ਕੇ ਆ ਜਿੱਥੇ ਆਪਾਂ ਖੜੇ ਆ, ਇੱਥੇ ਤਾਂ ਪੂਰੀ ਆ ਜਾਂਦੀ ਆ, ਇੱਥੋਂ ਤੱਕ ਹੈ ਜੀ ਸਾਰੀ ਇਹ।
ਹਾਂਜੀ। ਅੱਛਾ, ਇਹ
ਕਦੋਂ ਤੱਕ ਕਰਨ ਦੀ ਸੰਭਾਵਨਾ ਹੈ?
ਬਸ ਛੇਤੀ ਕਰਾਂਗੇ ਜੀ, ਤਿਆਰੀ ਆ।
ਕਿਹੜੀ ਕਿਹੜੀ ਟੀਮਾਂ ਸੀ ਤੁਹਾਡੇ ਨਾਲ ਅਵਤਾਰ ਜੀ, ਤੇ ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਇਸ?
ਅ, ਐ ਜੀ, ਕੁਝ ਲੋਕ ਸਹਿਮਤ ਆ, ਕੁਝ ਨਹੀਂ ਵੀ ਸਹਿਮਤ, ਪਰ ਉਹ ਰੋਡ ਤਾਂ ਜੇ ਚੌੜੀ ਹੋਊਗੀ ਤਾਂ ਮਤਲਬ ਫਾਇਦਾ ਹੀ ਹੈ ਜੀ ਉਹਦਾ ਤਾਂ, ਵਧੀਆ ਟ੍ਰੈਫਿਕ ਦੀ ਮਤਲਬ ਘਟੂਗਾ ਜੀ ਟ੍ਰੈਫਿਕ।
ਅਹ ਤੇ ਅਹ ਕਿੰਨੇ ਮੁਲਾਜ਼ਮਾਂ ਦੀ ਡਿਊਟੀ ਲੱਗੀ, ਨਾਲ ਪੁਲਿਸ ਮੁਲਾਜ਼ਮਾਂ ਦੀ ਵੀ ਲੱਗੀ ਹੈ?
ਤੇ ਹਾਂਜੀ ਹਾਂਜੀ, ਸਾਰਿਆਂ ਦੀ ਸਟਾਫ, ਪੂਰੇ ਸਟਾਫ ਦੀ ਲੱਗੀ ਹੋਈ ਆ ਜੀ ਵੈਸੇ ਲਗਭਗ।
ਸਰ ਜੀ, ਦਿੱਕਤ ਦਾ ਸਾਹਮਣਾ ਕਰਨਾ ਪਿਆ ਜਦੋਂ ਨਾ- ਨਿਸ਼ਾਨਦੇਹੀ ਹੋਈ ਹੈਗੀ?
ਲੋਕਾਂ ਨੇ ਇਤਰਾਜ਼ ਤਾਂ ਨਹੀਂ ਕੀਤਾ ਨਿਸ਼ਾਨਦੇਹੀ?
ਥੋੜ੍ਹਾ ਬਹੁਤਾ ਕੀਤਾ ਜੀ, ਪਰ ਮਤਲਬ ਜ਼ਿਆਦਾ ਨਹੀਂ ਹੋਇਆ ਹੈਗਾ। ਹਾਂਜੀ, ਇਹ ਕੰਪਲੀਟ ਹੋ ਗਈ, ਹਾਂਜੀ।
ਅਹ ਨਿਸ਼ਾਨਦੇਹੀ ਹੋ ਗਈ ਕੰਪਲੀਟ?
ਸਰ ਜੀ, ਕੁਛ ਨਾ ਲੋਕਾਂ 'ਚ ਵਹਿਮ ਹੈਗਾ, ਜਿਵੇਂ ਉਹ ਨਿਸ਼ਾਨਦੇਹੀ ਕਰਦੇ ਹੋ, ਉਹ ਕਹਿੰਦੇ ਵੀ ਅੱਗੇ ਪਿੱਛੇ ਫਿਰਤਾ ਹੋ ਰਿਹਾ ਹੈਗਾ, ਇਹ ਦੁਬਾਰੇ ਹੋਊਗੀ ਨਿਸ਼ਾਨਦੇਹੀ?
ਨਹੀਂ, ਦੁਬਾਰਾ ਅਸੀਂ ਜਦੋਂ ਕਾਰਵਾਈ ਪਾਵਾਂਗੇ ਜੀ, ਉਸ ਤੋਂ ਪਹਿਲਾਂ ਕਲੀਅਰ ਕਰਾਂਗੇ ਸਾਰਾ।
ਠੀਕ।
ਹਾਂਜੀ।
ਮਤਲਬ ਹਜੇ ਤਾਂ ਤੇ ਆਪਾਂ ਕਹਿ ਦਈਏ ਵੀ ਇੱਕ ਕੱਚੇ ਤੌਰ ਤੇ ਆਪਾਂ ਕਹਿ ਸਕਦੇ ਹਾਂ।
ਨਹੀਂ, ਕੱਚੇ ਨਹੀਂ ਜੀ, ਮਤਲਬ ਫਿਕਸ ਪੁਆਇੰਟ ਤਾਂ ਮੌਕੇ ਤੇ ਹੋ ਜਾਊਗਾ ਜੀ। ਹੁਣ ਐਨ ਲਗਭਗ ਕਿਸੇ ਦਾ ਇੱਕ ਡੇਢ ਫੁੱਟ ਦਾ ਫਰਕ ਹੋਊਗਾ ਜੀ, ਕੋਈ ਜ਼ਿਆਦਾ ਨਹੀਂ ਪੈਣਾ ਇਹਦੇ ਨਾਲ। ਬਸ ਇਹੀ ਹੈਗਾ ਵੀ ਉਹ ਅਗਲੇ ਨੂੰ ਲੱਗਦਾ ਵੀ ਮੇਰਾ ਫੁੱਟ ਅੱਗੇ ਆ ਜੇ, ਤੇ ਇਸ ਕਰਕੇ ਕਹਿ ਰਹੇ ਹੈਗੇ, ਹੋਰ ਕੋਈ ਮਸਲਾ ਨਹੀਂ ਜ਼ਿਆਦਾ ਇੰਨਾ ਮੇਜਰ।